ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮੱਖਣ ਲਾਲਕਾ ਦੇ ਵੱਲੋਂ ਵਿਰੋਧੀ ਆਗੂਆਂ ਦੇ ਉੱਤੇ ਸੰਗੀਨ ਤੇ ਵੱਡੇ ਦੋਸ਼ ਲਾਏ ਗਏ ਨੇ। ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਉਹਨਾਂ ਕਿਹਾ ਕਿ ਸਮੁੱਚੇ ਪੰਜਾਬ ਦੇ ਅੰਦਰ ਨੌਜਵਾਨ ਪੀੜ੍ਹੀ ਨੂੰ ਜ਼ਿੰਮੇਵਾਰੀਆਂ ਨਾਲ ਨਿਵਾਜਿਆ ਜਾ ਰਿਹਾ ਹੈ, ਜਿਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਅਤੇ ਯੂਥ ਅਕਾਲੀ ਦਲ ਪਟਿਆਲਾ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਲੰਗ ਦੀ ਅਗਵਾਈ ਵਿੱਚ ਨਾਭਾ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਰਤੇਸ਼ ਅਗਰਵਾਲ ਨੂੰ ਜ਼ਿੰਮੇਵਾਰੀ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਤੇ ਯੂਥ ਵਰਕਰਾਂ ਨੇ ਕਾਫੀ ਹਿੱਸਾ ਲਿਆ। ਇਸ ਮੌਕੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਕਿਹਾ, ਇੱਕ ਯੂਥ ਅਕਾਲੀ ਦਲ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਹਨਾਂ ਨੌਜਵਾਨਾਂ ਨੂੰ ਹੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਇਹ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਯੂਥ ਅਕਾਲੀ ਦਲ ਅਹਿਮ ਰੋਲ ਵੀ ਅਦਾ ਕਰੇਗਾ। ਮੱਖਣ ਸਿੰਘ ਲਾਲਕਾ ਨੇ ਕਿਹਾ ਕਿ ਅਕਾਲੀ ਦਲ ਸੁਧਾਰ ਲਹਿਰ ਅਕਾਲੀ ਦਲ ਦੇ ਵਿੱਚੋਂ ਹੀ ਨਿਕਲੀ ਹੈ ਅਤੇ ਹੁਣ ਇਹ ਭਾਜਪਾ ਅਤੇ ਆਰਐਸਐਸ ਦੇ ਇਸ਼ਾਰਿਆਂ ਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਪਰ ਅਕਾਲੀ ਦਲ ਸੁਧਾਰ ਲਹਿਰ ਦਾ ਕੁਝ ਵੀ ਨਹੀਂ ਬਣਨਾ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਜਾਏਗੀ ਅਤੇ ਅਸੀਂ ਨਾਭਾ ਹਲਕੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਯੂਥ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਹਿਤੇਸ਼ ਅਗਰਵਾਲ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਅਤੇ ਇਹ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ। ਇਸ ਮੌਕੇ ਤੇ ਯੂਥ ਅਕਾਲੀ ਦਲ ਪਟਿਆਲਾ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਲੰਗ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਿਨੋਂ ਦਿਨ ਮਜ਼ਬੂਤ ਹੁੰਦਾ ਜਾ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਯੂਥ ਅਕਾਲੀ ਦਲ ਦੇ ਨਾਲ ਜੁੜ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਆਖਿਆ ਕਿ ਦਾਅਵਾ ਕਰ ਦਿੱਤਾ ਕਿ ਅਕਾਲੀ ਦਲ ਦੀ ਹੀ ਸਰਕਾਰ ਬਣੇਗੀ। ਇਸ ਮੌਕੇ ਨਾਭਾ ਯੂਥ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਰਤੇਸ਼ ਅਗਰਵਾਲ ਅਤੇ ਹੋਰ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਨੂੰ ਵੇਖਦਿਆਂ ਸਾਨੂੰ ਜੋ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਅਸੀਂ ਇਹਨੂੰ ਤਨਦੇਹੀ ਨਾਲ ਨਿਭਾਵਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਅਕਾਲੀ ਦਲ ਦਾ ਅਹਿਮ ਰੋਲ ਰਹੇਗਾ।
ਅਕਾਲੀ ਦਲ ਸਾਡੀ ਰਿਆਵਲ ਦਸਤਾ ਜਿਹਨੂੰ ਕਿਹਾ ਜਾ ਸਕਦਾ ਹੈ। ਨੌਜਵਾਨਾਂ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਔਰ ਨੌਜਵਾਨਾਂ ਵਿੱਚ ਸ਼ਕਤੀ ਹੁੰਦੀ ਹੈ ਕਿ ਕਿਸੇ ਵੀ ਵੱਡੇ ਤੋਂ ਵੱਡੀ ਲਹਿਰ ਨੂੰ ਮੋੜ ਸਕਦੇ। ਸੋ ਮੈਂ ਸਮਝਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਪ੍ਰਧਾਨ ਲਾਇਆ ਅਗਰਵਾਲ ਸਾਹਿਬ, ਉਹਨਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਧੀਆ ਪਰਿਵਾਰ ਹੈ, ਚੰਗੇ ਪਰਿਵਾਰ ਦੇ ਵਿੱਚ ਉਹਨੇ ਚੰਗੀ ਲੋਕਾਂ ਨਾਲ ਮੇਲ ਮਿਲਾਪ ਹੈ। ਸੋ ਤਗੜੇ ਹੋ ਕੇ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਖੜ੍ਹਾ ਕਰਨਗੇ, ਯੂਥ ਅਕਾਲੀ ਦਲ ਨੂੰ ਖੜ੍ਹਾ ਕਰਨਗੇ। ਸੋ ਇਹਦੇ ਨਾਲ ਬਹੁਤ ਵੱਡਾ ਬਲ ਮਿਲੇਗਾ। ਸੋ ਮੈਂ ਇੱਕ ਗੱਲ ਕਿ ਇਹਨਾਂ ਨੂੰ ਕਹੀ ਹੈ ਸਾਰੇ ਨੌਜਵਾਨਾਂ ਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਿਛਲੀ ਵਾਰੀ ਵੀ ਜਦੋਂ ਸਾਡੀ ਸਰਕਾਰ ਸੀਗੀ, ਵੱਡੇ ਬੋਰਡ ਬਣਾਏ ਗਏ ਸੀਗੇ ਨੌਜਵਾਨਾਂ ਲਈ, ਸੋ ਉਹਨਾਂ ਦੇ ਵਿੱਚ ਚੇਅਰਮੈਨ ਤੇ ਹੋਰ ਵੱਡੀਆਂ ਵੱਡੀਆਂ ਪੋਸਟਾਂ ਤੇ ਲਗਾਏ ਗਏ ਸਨ। ਸੋ ਅੱਜ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਸ਼ਕਤੀ ਹੈ ਤੇ ਨੌਜਵਾਨਾਂ ਦੇ ਹੱਥ ਵਿੱਚ ਜਿਹੜੀ ਦਿੱਤੀ ਹੋਈ ਤਾਕਤ ਹੈ ਉਹ ਲੋਕਾਂ ਦੇ ਕੰਮ ਆਉਂਦੀ ਹੈ ਤੇ ਲੋਕ ਉਸ ਤੋਂ ਖੁਸ਼ ਹੁੰਦੇ ਨੇ। ਸੋ ਅਗਰਵਾਲ ਜੀ ਦਾ ਮੈਂ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਸਾਡੇ ਜਿੰਨੇ ਵੀ ਯੂਥ ਅਕਾਲੀ ਦਲ ਦੇ ਸ਼ਹਿਰ ਦੇ ਨੌਜਵਾਨ ਇਕੱਠੇ ਹੋਏ ਨੇ, ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਬੜੇ ਤਗੜੇ ਤਰੀਕੇ ਨਾਲ ਹੋਏ ਨੇ। ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਨੇ। ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੀ ਨਿਗਰਾਨ ਕਮੇਟੀ ਆ, 7 ਮੈਂਬਰੀ ਕਮੇਟੀ, ਉਹਨਾਂ ਨੇ ਕਿਤੇ ਭਰਤੀ ਨਹੀਂ ਕਰਨੀ ਜਾ ਕੇ, ਉਹਨਾਂ ਨੇ ਨਿਗਰਾਨ ਕਰਨੀ ਆ, ਉਹਨਾਂ ਦੀ ਨਿਗਰਾਨ ਕਰਨ ਦੀ ਡਿਊਟੀ ਹੈ। ਸੋ ਕੱਲ੍ਹ ਵੀ ਮੀਟਿੰਗ ਹੋਈ ਆ, ਅੱਗੇ ਵੀ ਮੀਟਿੰਗਾਂ ਚੱਲਦੀਆਂ ਰਹਿਣੀਆਂ। ਸੋ ਉਹਨਾਂ ਦੀ ਨਿਗਰਾਨ ਹੇਠ ਇਹ ਸਾਰੀ ਭਰਤੀ ਹੋ ਰਹੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਹੋ ਰਹੀ ਹੈ। ਸੋ ਜਿਹੜੇ ਲੋਕ ਐਵੇਂ ਝੂਠੇ ਰੌਲਾ ਪਾਉਂਦੇ ਫਿਰਦੇ ਆ, ਉਹ ਉਹਨਾਂ ਦੇ ਪਿੱਛੇ ਕੋਈ ਬੈਟਰੀ ਕਿਸੇ ਹੋਰ ਵਿਅਕਤੀਆਂ ਦੀ ਲੱਗੀ ਹੋਈ ਹੈ। ਸੋ ਆਪਣੀ ਬੈਟਰੀ ਦੇ ਮੁਤਾਬਕ ਆਪਣੀ ਡਿਊਟੀ ਨਿਭਾ ਰਹੇ ਨੇ। ਉਹ ਸੁਧਾਰ ਲਹਿਰ ਨਹੀਂ ਹੈਗੀ, ਬਰਬਾਦ ਲਹਿਰ ਹੈ। ਤੇ ਉਹਨਾਂ ਦੀ ਜਿਹੜੀ ਪਿੱਛੇ ਪਿਛੋਕੜ ਜਿਹੜਾ ਹੈਗਾ ਉਹ RSS ਹੈ, ਤੇ ਉਹਨਾਂ ਦੀ ਜਿਹੜੀ ਪਿੱਛੇ ਗੱਲ ਹੈਗੀ ਆ ਉਹ BJP ਦੀ ਲੀਡਰਸ਼ਿਪ ਦੇ ਮੁਤਾਬਕ ਨੇ। ਸੋ ਜਿਹੜੇ ਇਸ ਗੱਲ ਨੂੰ ਸਮਝਦੇ ਨੇ, ਚੁੱਪ ਕਰੇ ਬੈਠੇ ਨੇ। ਸੋ ਸਾਰੇ ਹੀ ਤੁਸੀਂ ਦੇਖ ਲਿਓ ਕਿ ਥੋੜ੍ਹੇ ਦਿਨਾਂ ਦੀ ਗੱਲ ਹੈ, ਉਹ ਸਾਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਕਰਦੇ ਵੀ ਨਜ਼ਰ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਜ਼ਰ ਆਉਣਗੇ। ਤੇ ਜਿਹੜੇ ਪਿੱਛੇ, ਜਿਨ੍ਹਾਂ ਦੇ ਪਿੱਛੇ ਉਂਗਲੀ RSS ਦੀ ਹੈ ਜਾਂ BJP ਦੇ ਵੱਡੇ ਲੀਡਰਾਂ ਦੀ ਹੈ, ਉਹ ਤਮਾਸ਼ਾ ਦੇਖ ਰਹੇ ਨੇ ਤੇ ਉਹਨਾਂ ਨੂੰ ਮੁੜ ਕੇ ਪੰਜਾਬ ਨੇ ਜਾਂ ਪੰਜਾਬੀ ਦੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਬਖਸ਼ਣਾ ਨਹੀਂ, ਇਹ ਗੱਲ ਨੂੰ ਯਾਦ ਰੱਖਣਾ। ਇਹ ਲੋਕ ਜਿਹੜੇ ਹੈਗੇ ਨੇ, ਲੋਕਾਂ ਬੇਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ। ਜੇ ਬੇਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਨਾ ਖੇਡਣ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਤਾਂ ਕਿੰਨੇ ਸਾਲ ਹੋ ਗਏ ਸੱਤਾ ਚੋਂ ਬਾਹਰ ਨਿਕਲੀ ਨੂੰ, ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਬੋਲਦੀਆਂ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ 'ਤੇ ਬੋਲਦੀਆਂ ਨੇ, ਤੇ ਇਹ ਵੀ ਉਹਨਾਂ ਦੀ ਸ਼ਹਿ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੂੰ ਭੰਡੀ ਜਾ ਰਹੇ ਨੇ। ਸੋ ਇਹਨਾਂ ਲੋਕਾਂ ਨੇ ਮੌਜ ਮਸਤੀਆਂ ਕੀਤੀਆਂ। ਇੱਕ ਮੈਂ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਕਾਲ ਤਖਤ ਸਾਹਿਬ 'ਤੇ ਜਦੋਂ ਇਹਨਾਂ ਨੇ ਲੈਟਰ ਦਿੱਤਾ ਸੀਗਾ, ਜਿਹੜਾ ਜਾ ਕੇ ਇਹਨਾਂ ਨੇ ਕਿਹਾ ਸੀਗਾ ਉਸ ਲੈਟਰ ਦੇ ਵਿੱਚ ਕਿ ਅਸੀਂ ਜਿੰਨੇ ਮਿਨਿਸਟਰ, ਜਿੰਨੇ MLA, ਜਿੰਨੇ ਲੋਕ ਹਾਂ, ਅਸੀਂ ਸਾਰੇ ਜ਼ਿੰਮੇਵਾਰ ਹਾਂ, ਦਸਤਖਤ ਕਰਕੇ ਦੇ ਕੇ ਆਏ ਸੀਗੇ। ਤੇ ਜਦੋਂ ਕਿਤੇ ਸਜ਼ਾ ਲੈਣ ਦੀ ਜਾਂ ਉੱਥੇ ਦੀ ਸੇਵਾ ਲੈਣ ਦੀ ਗੱਲ ਆਈ ਤੇ ਇਕੱਲੇ ਇਕੱਲੇ ਹੋ ਕੇ ਪਰੇ ਖੜ੍ਹ ਗਏ। ਤੇ ਜੇ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਸੀ ਤਾਂ ਫਿਰ ਜਿੰਨੇ ਕਸੂਰ ਸੀਗੇ ਉਹਦੇ ਵਿੱਚ ਸੀਗੇ ਸਾਰੇ, ਤੇ ਵਿੱਚ ਖੜ੍ਹ ਕੇ ਲੈਣੀ ਚਾਹੀਦੀ ਸੀ, ਉਹ ਸੇਵਾ ਵੀ ਸਾਰਿਆਂ ਨੂੰ ਇਕੱਠੀ ਕਰਨੀ ਚਾਹੀਦੀ। ਸੋ ਮੈਂ ਅੱਜ ਵੀ ਇਹ ਬੇਨਤੀ ਕਰਦਾ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸੋ ਮੁੜ ਕੇ ਆਪਣੀ ਮੁੱਖ ਧਾਰਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰੀਏ। ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਪੰਜਾਬ ਨੂੰ ਬਚਾਉਂਦੇ ਕਿੱਦਾਂ। ਸੋ ਜ਼ਿੰਮੇਵਾਰੀ ਹੈ ਪੰਜਾਬ ਦੇ ਅਕਾਲੀ ਦਲ ਦੀ ਕਿ ਪੰਜਾਬ ਨੂੰ ਬਚਾਉਣਾ।
ਅੱਜ ਦੇਖੋ, ਨਾਭੇ ਹਲਕੇ ਦੇ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਯੂਥ ਅਕਾਲੀ ਦਲ ਵੱਲੋਂ ਨਾਭਾ ਸ਼ਹਿਰੀ ਪ੍ਰਧਾਨ ਜਿਹੜਾ ਅਗਰਵਾਲ ਸਾਹਿਬ ਨੂੰ ਲਾਇਆ ਗਿਆ। ਅਸੀਂ ਤੁਹਾਨੂੰ ਪਤਾ ਹੀ ਹੈ, ਪਿਛਲੀ ਵਾਰ ਪਹਿਲਾਂ ਜਿਹੜੇ ਦੋ ਵਾਰੀ ਠੱਗੀ ਜਿਹੜੇ ਨੌਜਵਾਨ ਖਾ ਚੁੱਕੇ ਨੇ। ਸੋ ਨੌਜਵਾਨ ਆਪਣੀ ਜਿਹੜੀ ਮੂਲ ਪਾਰਟੀ ਹੈ, ਸਿਧਾਂਤਕ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ, ਉਹਦੇ ਜੜ੍ਹਾਂ ਵੱਲ ਮੁੜਨ ਲੱਗੇ ਨੇ ਤੇ ਅੱਜ ਉਹਨਾਂ ਨੂੰ ਕਰਦੇ ਹੋਏ ਰਕੇਸ਼ ਅਗਰਵਾਲ ਜੀ ਨੂੰ ਨਾਭੇ ਦਾ ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ। ਤੇ ਉਹ ਜਿਹੜੀ ਵੀ ਉਹ ਭਰਤੀ ਚੱਲ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਅਤੇ ਜਿਹੜੀਆਂ ਸ਼ਹਿਰ ਦੀਆਂ 23 ਵਾਰਡਾਂ ਨੇ ਉਹਨਾਂ 'ਚ ਦੱਬ ਕੇ ਭਰਤੀ ਕਰਨਗੇ। ਅਤੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਹਰਿਆਵਲ ਦਸਤਾ ਉਹ ਰੀੜ੍ਹ ਦੀ ਹੱਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਰਹੀਆਂ ਨੇ, ਆਪਣਾ ਨੌਜਵਾਨਾਂ ਨੂੰ ਵੱਡੀ ਹਿੱਸੇਦਾਰੀ ਦਿੱਤੀ ਹੈ, ਵੱਡੀ ਭਾਗੀਦਾਰੀ ਦਿੱਤੀ ਆ ਸਰਕਾਰਾਂ ਦੇ ਵਿੱਚ, ਅਤੇ ਅੱਗੇ ਵੀ ਸੋ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨ ਜਾ ਰਹੀ ਹੈ, ਉਹਦੇ ਵਿੱਚ ਜਿਹੜਾ ਵੱਡਾ ਹਿੱਸਾ ਜਿਹੜਾ ਉਹ ਯੂਥ ਨੂੰ ਭਾਗੀਦਾਰੀ ਦਿੱਤੀ ਜਾਊ।
ਸੁਧਾਰ ਲਹਿਰ ਲਗਾਤਾਰ ਸਵਾਲ ਚੁੱਕ ਰਹੀ ਹੈ ਅਕਾਲੀ ਦਲ ਤੇ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਭਰਤੀ ਤਾਂ ਕਰ ਹੀ ਨਹੀਂ ਸਕਦੇ?
ਸੁਧਾਰ ਲਹਿਰ ਨਹੀਂ ਜੀ, ਕੁਛ ਬਾਗੀ ਨੇ, ਉਹ ਭਰਤੀ ਨਹੀਂ, ਬਾਕੀ ਸਭ ਕੁਛ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋ ਗਿਆ। ਜਿਹੜੀ ਕਮੇਟੀ ਸੀਗੀ ਉਹਦੇ ਵਿੱਚ ਵੀ ਜੋ ਅਮੈਂਡਮੈਂਟ ਹੋਣ ਵਾਲੀ ਸੀਗੀ ਉਹ ਹੋ ਕੇ ਜਿਹੜੀ ਭਰਤੀ ਆ ਉਹ ਬੜੇ ਸੁਚੱਜੇ ਢੰਗ ਨਾਲ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜ਼ਿਲ੍ਹੇ ਦੇ ਵਿੱਚ ਸਾਰੇ ਹਲਕਿਆਂ 'ਚ ਤਕਰੀਬਨ ਮੈਂ ਘੁੰਮ ਕੇ ਆਇਆ, ਪਹਿਲਾਂ ਕੱਲ੍ਹ ਘਨੌਰ ਵੀ ਸੀਗੇ ਅਸੀਂ, ਅਤੇ ਤਕਰੀਬਨ ਵਧੀਆ ਉਤਸ਼ਾਹ ਹੈ ਨੌਜਵਾਨਾਂ ਵਿੱਚ, ਬਹੁਤ ਉਤਸ਼ਾਹ ਹੈ ਪਾਰਟੀ ਨਾਲ ਜੁੜਨ ਦਾ ਅਤੇ ਵਧੀਆ ਭਰਤੀ ਕਰਕੇ ਦੇਵਾਂਗੇ ਪਟਿਆਲੇ।
ਪਹਿਲਾਂ ਤਾਂ ਇੱਕ ਸਾਰੇ ਮੁੰਡਿਆਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖਾਂਗੇ, ਤਾਂ ਉਹਨਾਂ ਨੂੰ ਖੇਡਾਂ 'ਚ ਜਾਂ ਜਿੰਮ 'ਚ ਲਾਵਾਂਗੇ ਅਤੇ ਆਪਣੀ ਅਕਾਲੀ ਸਰਕਾਰ ਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਆਪਾਂ ਦੇਖਦੇ ਹਾਂ, ਸਾਰਾ ਜੋ ਵੀ ਕੰਮ ਹੋਇਆ ਆਪਣੇ ਸ਼ਹਿਰਾਂ 'ਚ ਤਾਂ ਅਕਾਲੀ ਸਰਕਾਰ ਨੇ ਹੀ ਕਰਿਆ ਹੋਇਆ ਜੀ, ਤਾਂ ਹੁਣ ਅਸੀਂ ਫਿਰ ਅਕਾਲੀ ਸਰਕਾਰ ਹੀ ਲਿਆਵਾਂਗੇ ਇਸ ਵਾਰੀ।
ਦੇਖੋ, ਯੂਥ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ। ਇਸ ਕਰਕੇ ਯੂਥ ਪੱਬਾ ਭਾਰ ਹੋਇਆ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨ ਨੂੰ, ਯੂਥ ਅਕਾਲੀ ਦਲ ਦੇ ਨਾਲ ਜੁੜਨ ਨੂੰ। ਅੱਜ ਰਿਤੇਸ਼ ਅਗਰਵਾਲ ਨੂੰ ਸ਼ਹਿਰੀ ਪ੍ਰਧਾਨ ਯੂਥ ਅਕਾਲੀ ਦਲ ਦਾ ਲਾਇਆ ਗਿਆ ਤੇ ਮੁੰਡਾ ਮਿਹਨਤੀ ਹੈ ਤੇ ਨੌਜਵਾਨ ਪੜ੍ਹਦੇ ਪਏ ਨੇ, ਇਹਨਾਂ ਨੂੰ ਉਮੀਦਾਂ ਨੇ ਸਰਕਾਰਾਂ ਤੋਂ, ਪਰ ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਇਹ ਯੂਥ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਹੋਰ ਮਜ਼ਬੂਤ ਕਰੂਗਾ ਤੇ ਮਜ਼ਬੂਤ ਹੋ ਕੇ ਪਾਰਟੀ ਨਿਖਾਰਨ ਦੇ ਨਾਲ ਜਿੱਤ ਵੱਲ ਲੈ ਕੇ ਜਾਊਗਾ।